ਭਾਰਤ ਭੂਸ਼ਣ ਆਸ਼ੂ ਤੋਂ ਬਾਅਦ ਹੁਣ ਪ੍ਰਗਟ ਸਿੰਘ ਤੇ ਕਿੱਕੀ ਢਿੱਲੋਂ ਦੇ ਵੱਲੋਂ ਵੀ ਅਸਤੀਫੇ ਦਿੱਲੀ ਵੱਲ ਭੇਜ ਦਿੱਤੇ ਗਏ ਨੇ, ਕਿਉਂਕਿ ਜਿਸ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਨੇ ਲੁਧਿਆਣਾ ਜਿਮਨੀ ਚੋਣ ਹਾਰਨ ਤੋਂ ਬਾਅਦ ਆਪਣੇ ਕਾਰਜਕਾਰੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਉਸੇ ਤਰ੍ਹਾਂ ਹੁਣ ਪ੍ਰਗਟ ਸਿੰਘ ਤੇ ਕਿੱਕੀ ਢਿੱਲੋਂ ਦੇ ਵੱਲੋਂ ਮੀਤ ਪ੍ਰਧਾਨ ਦੇ ਅਹੁਦੇ ਤੋਂ ਅਸਤੀਫੇ ਦੇ ਕੇ ਦਿੱਲੀ ਦੇ ਵੱਲ ਭੇਜ ਦਿੱਤੇ ਨੇ। ਤੇ ਹੁਣ ਉਹਨਾਂ ਦੇ ਪਾਲੇ ਦੇ ਵਿੱਚ ਗੇਂਦ ਹੈ ਕਿ congress ਦੇ ਵਿੱਚ ਜਿਹੜਾ ਕਲੇਸ਼ ਜਾਂ ਫਿਰ ਧੜੇਬੰਦੀ, ਗੁੱਟਬਾਜ਼ੀ, ਜਿਹੜੀ ਪਾਰਟੀਬਾਜ਼ੀ ਆਪਸ ਦੇ ਵਿੱਚ ਵੱਧ ਚੁੱਕੀ ਹੈ, ਇਸ ਖਾਨਾ ਜੰਗੀ ਨੂੰ congress ਕਿਸ ਤਰ੍ਹਾਂ ਰੋਕੇਗੀ? congress ਹਾਈ ਕਮਾਂਡ ਦੇ ਲਈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਵੇਗਾ? ਕਿਉਂਕਿ punjab congress ਦੇ ਵਿੱਚ ਵੱਡੇ ਪੱਧਰ ਦੇ ਉੱਤੇ ਦਿਨ ਪਰ ਦਿਨ ਬਗਾਵਤ ਦਿਖਾਈ ਦੇ ਰਹੀ ਹੈ, ਕਿਉਂਕਿ ਜਦੋਂ 2027 ਤੋਂ ਪਹਿਲਾਂ ਇਹੋ ਜਿਹੇ ਹਾਲਾਤ ਬਣ ਜਾਣ ਤੇ ਦੂਜੇ ਪਾਸੇ ਵੋਟਰ ਇਹ ਉਮੀਦ ਲਾਈ ਬੈਠਣ ਕਿ congress ਪੰਜਾਬ ਦੇ ਵਿੱਚ 2027 ਦੇ ਲਈ ਸਭ ਤੋਂ ਅਹਿਮ ਸਥਾਨ ਦੇ ਉੱਤੇ ਚੱਲ ਰਹੀ ਹੈ, ਪਰ ਉਸ ਤੋਂ ਪਹਿਲਾਂ congress ਲੀਡਰਸ਼ਿਪ ਦੇ ਵਿੱਚ ਇੰਨਾ ਵੱਡਾ ਖਲਾਅ ਪੈ ਜਾਣਾ, ਹੁਣ ਇਸ ਦੀ ਭਰਪਾਈ ਕਿਵੇਂ ਹੋਵੇਗੀ? ਕੀ ਰਾਜਾ ਵੜਿੰਗ ਦੀ ਪ੍ਰਧਾਨਗੀ ਖੋਹਣ ਤੋਂ ਬਾਅਦ ਕੀ ਰਾਜਾ ਵੜਿੰਗ ਨੂੰ ਪ੍ਰਧਾਨਗੀ ਦੀ ਕੁਰਸੀ ਤੋਂ ਹਟਾ ਕੇ ਕੀ ਇਸ ਦੀ ਜਿਹੜੀ ਭਰਪਾਈ ਹੈ ਫਿਰ ਕੀਤੀ ਜਾਵੇਗੀ, ਕਿ ਨਵੇਂ ਸਿਰੇ ਤੋਂ ਜਿਹੜਾ ਪ੍ਰਧਾਨ ਹੈ ਉਹ ਬਣਾਇਆ ਜਾਵੇਗਾ, ਜਾਂ ਫਿਰ ਸੀਐਮ ਦੇ ਚਿਹਰੇ ਨੂੰ ਲੈ ਕੇ ਪਹਿਲਾਂ ਹੀ ਲੜਾਈਆਂ ਸ਼ੁਰੂ ਹੋ ਚੁੱਕੀਆਂ ਨੇ? congress ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਮੌਜੂਦਾ ਸਮੇਂ ਕਲੇਸ਼ ਛਿੜ ਚੁੱਕਿਆ, ਇਸ ਦੇ ਬਾਬਤ ਜੇਕਰ ਦੇਖਿਆ ਜਾਵੇ ਤਾਂ ਹੁਣ ਪ੍ਰਗਟ ਸਿੰਘ ਤੇ ਕਿੱਕੀ ਢਿੱਲੋਂ ਦੇ ਵੱਲੋਂ ਆਪਣੇ ਅਸਤੀਫੇ ਭੇਜ ਦਿੱਤੇ ਗਏ ਨੇ ਤੇ ਕਿੱਕੀ ਢਿੱਲੋਂ ਵਿਦੇਸ਼ ਦੇ ਵਿੱਚ ਨੇ, ਆਸਟ੍ਰੇਲੀਆ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਈਮੇਲ ਦੇ ਰਾਹੀਂ ਆਪਣਾ ਅਸਤੀਫਾ ਵੇਣੂ ਗੋਪਾਲ ਰਾਏ ਤੇ ਜਿਹੜੇ ਪੰਜਾਬ ਦੇ ਇੰਚਾਰਜ ਨੇ ਭੂਪੇਸ਼ ਬਘੇਲ ਨੂੰ ਭੇਜ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਜਿਹੜੀ ਹਾਰ ਹੋਈ ਹੈ ਇਸ ਦੇ ਉੱਤੇ ਮੰਥਨ ਕੀਤਾ ਜਾਵੇ ਕਿ ਆਖਰਕਾਰ ਇਹ ਹਾਰ ਕਿਸੇ ਇੱਕ ਨਿੱਜੀ ਵਿਅਕਤੀ ਦੀ ਹਾਰ ਨਹੀਂ, ਸਗੋਂ ਪਾਰਟੀ ਦੀ ਹਾਰ ਹੈ, ਕਿਉਂਕਿ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਚੋਣ ਲੜੀ ਗਈ ਸੀ। ਪਾਰਟੀ ਦੇ ਜਿਹੜਾ ਚੋਣ ਨਿਸ਼ਾਨ ਸੀ ਉਸਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਸੀ। ਕਿਤੇ ਨਾ ਕਿਤੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਤਾਂ ਭਾਵੇਂ ਇਹ ਗੱਲ ਕਹੀ ਗਈ ਸੀ ਕਿ ਜਿਹੜੀ ਇਹ ਹਾਰ ਹੈ ਇਹ ਮੇਰੀ ਹਾਰ ਹੈ, ਉਸ ਉਹਨਾਂ ਸਵੀਕਾਰ ਕੀਤੀ ਸੀ, ਪਰ ਜਿਸ ਤਰ੍ਹਾਂ ਰਾਣਾ ਗੁਰਜੀਤ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਤਾਂ ਇਹ ਗੱਲ ਕਹੀ ਗਈ ਸੀ ਕਿ ਜਿਹੜੀ ਇਹ ਹਾਰ ਹੈ ਇਹ ਸਾਡੀ ਸਾਰਿਆਂ ਦੀ ਹਾਰ ਹੈ, ਅਸੀਂ ਭਾਰਤ ਭੂਸ਼ਣ ਆਸ਼ੂ ਨੂੰ ਅੱਗੇ ਕੀਤਾ ਸੀ, ਮਤਲਬ ਉਹਨਾਂ ਦਾ ਪ੍ਰਚਾਰ ਅਸੀਂ ਸਾਂਭਿਆ ਹੋਇਆ ਸੀ ਕਿਉਂਕਿ ਉਹ ਇਸ ਚੋਣ ਦੇ ਇੰਚਾਰਜ ਸੀ। ਇਸ ਨੂੰ ਲੈ ਕੇ ਵੀ ਹੁਣ ਨਵੀਂ ਜਿਹੜੀ ਚਰਚਾ ਛਿੜ ਪਈ ਹੈ ਕਿ congress ਦੇ ਵਿੱਚ ਜਿਹੜਾ ਕਲੇਸ਼ ਚੱਲ ਰਿਹਾ ਹੁਣ ਇਹ ਰੁਕੇਗਾ ਕਿਵੇਂ, ਕਿ ਆਖਰਕਾਰ ਇਹ ਇਸੇ ਤਰ੍ਹਾਂ ਚੱਲਦਾ ਰਹੇਗਾ ਜਾਂ ਫਿਰ 2027 ਤੋਂ ਪਹਿਲਾਂ congress ਇਸ ਨੂੰ ਨਿਪਟਣ ਦੇ ਵਿੱਚ ਕਾਮਯਾਬ ਹੋਵੇ? ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਲਾਹਿਆ ਗਿਆ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਇਹ ਕਲੇਸ਼ ਜਾਰੀ ਹੈ, ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਡੀ congress ਦੇ ਵਿੱਚ ਹਿਲਜੁਲ ਸ਼ੁਰੂ ਹੋ ਸਕਦੀ ਹੈ, ਜਿਹੜੀ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਦਿਖੇਗੀ। ਪਰ ਅੱਜ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ congress ਦੀ ਲੀਡਰਸ਼ਿਪ ਦੀ ਆਪਸੀ ਲੜਾਈ ਕਰਕੇ ਵੋਟਰ ਹੈ ਜਿਹੜਾ ਉਹ ਨਿਰਾਸ਼ ਹੋ ਚੁੱਕਿਆ ਹੈ। ਕਿਤੇ ਜਿਹੜੀ ਅੱਜ ਪੰਜਾਬ ਦੇ ਵਿੱਚ ਆਵਾਜ਼ ਹੈ ਜਾਂ ਫਿਰ ਕਹਿ ਲਈਏ ਖੁੰਡ ਚਰਚਾ ਕਿ congress 27 ਦੇ ਵਿੱਚ ਵਾਪਸ ਆ ਸਕਦੀ ਹੈ, ਇਹ ਚਰਚਾ ਆਮ ਚੱਲਦੀ ਹੈ, ਪਰ ਕਿਤੇ ਨਾ ਕਿਤੇ ਲੀਡਰਸ਼ਿਪ ਨੂੰ ਲੈ ਕੇ ਜੋ ਕੁਝ ਖਿੱਚੋਤਾਣ ਹੈ ਇਹ ਬਾਬਤ ਹੁਣ ਲਗਾਤਾਰ ਵੱਧਦੀ ਜਾ ਰਹੀ ਹੈ। ਫਿਲਹਾਲ ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ punjab congress ਇਸ ਮਸਲੇ ਨੂੰ ਲੈ ਕੇ ਕਿਸ ਤਰ੍ਹਾਂ ਨਜਿੱਠੇਗੀ? ਕੀ ਰਾਜਾ ਵੜਿੰਗ ਦੀ ਕੁਰਸੀ ਖਾਲੀ ਕਰਕੇ ਹੀ ਇਸ ਮਸਲੇ ਦਾ ਹੱਲ ਹੋਵੇਗਾ, ਜਾਂ ਫਿਰ ਜੇ ਉਸ ਦੀ ਥਾਂ ਦੇ ਉੱਤੇ ਨਵਾਂ ਕੌਣ ਬੈਠੇਗਾ ਪ੍ਰਧਾਨ ਜਿਹੜਾ ਬਣੇਗਾ, ਉਹ ਜਿਹੜਾ ਦੇਖਣਾ ਬੇਹੱਦ ਅਹਿਮ ਹੋਵੇਗਾ। 22 ਅਪ੍ਰੈਲ 2022 ਨੂੰ ਉਹਨਾਂ ਦੇ ਵੱਲੋਂ, ਰਾਜਾ ਵੜਿੰਗ ਦੇ ਵੱਲੋਂ ਇਹ ਆਪਣਾ ਅਹੁਦਾ ਸੰਭਾਲਿਆ ਗਿਆ ਸੀ। 9 ਅਪ੍ਰੈਲ 2022 ਨੂੰ ਉਹਨਾਂ ਦੇ ਵੱਲੋਂ ਹਾਈ ਕਮਾਂਡ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਇਹਨਾਂ ਨੂੰ ਪ੍ਰਧਾਨ ਬਣਾਉਣ ਦਾ। ਪਰ ਜਿਸ ਤਰ੍ਹਾਂ ਹੁਣ ਜਿਹੜੀ ਖਿੱਚੋਤਾਣ ਚੱਲ ਪਈ ਹੈ ਕਾਂਗਰਸ ਦੇ ਵਿੱਚ, ਇਸ ਦੇ ਬਾਬਤ ਹੁਣ ਵੇਖਣਾ ਇਹੀ ਖਾਸ ਰਹੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਹੈ ਉਹ ਇਸ ਮਸਲੇ ਨੂੰ ਕਿਸ ਤਰ੍ਹਾਂ ਹੱਲ ਕਰੇਗੀ, ਕਿਉਂਕਿ ਪਹਿਲਾਂ ਵੀ ਇਹ ਮਸਲਾ ਹੱਲ ਨਹੀਂ ਕੀਤਾ ਗਿਆ ਸੀ, ਜਿਸ ਦੇ ਕਰਕੇ ਵੱਡੇ ਪੱਧਰ ਦੇ ਉੱਤੇ ਲੀਡਰ ਬੀਜੇਪੀ ਦੇ ਵਿੱਚ ਚਲੇ ਗਏ ਸੀ, ਪਾਰਟੀ ਨੂੰ ਵੱਡੇ ਝਟਕੇ ਲੱਗੇ ਸੀ। ਉਸੇ ਤਰ੍ਹਾਂ ਕਿਤੇ 2027 ਤੋਂ ਪਹਿਲਾਂ ਕੋਈ ਇਹੋ ਜਿਹੀ ਹਿਲਜੁਲ ਨਾ ਹੋਵੇ ਕਿ ਕਾਂਗਰਸ ਦੇ ਵਿੱਚ ਜਿਹੜੀ ਇਹ ਅੰਦਰੂਨੀ ਫੁੱਟਬਾਜ਼ੀ ਹੈ ਕਿ ਇਹੋ ਜਿਹਾ ਪਾੜ ਪਾਰਟੀ ਦੇ ਵਿੱਚ 2027 ਤੋਂ ਪਹਿਲਾਂ ਪੈ ਜਾਵੇ ਕਿ ਇਸ ਦੀ ਭਰਪਾਈ ਪੰਜਾਬ ਦੇ ਵਿੱਚ ਨਾ ਹੋ ਸਕੇ। ਕਿਉਂਕਿ ਗੁਜਰਾਤ ਦੇ ਵਿੱਚ ਜਿਸ ਤਰ੍ਹਾਂ ਬੀਜੇਪੀ ਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੋਇਆ, ਕਿਤੇ ਜੇਕਰ ਪਾੜ ਪੈਂਦਾ ਤਾਂ ਪੰਜਾਬ ਦੇ ਵਿੱਚ 2027 ਤੋਂ ਪਹਿਲਾਂ ਆਮ ਆਦਮੀ ਪਾਰਟੀ ਵਰਸਸ ਬੀਜੇਪੀ ਦਾ ਮੁਕਾਬਲਾ ਹੋਵੇਗਾ। ਕਿਹੋ ਜਿਹੇ ਮੁਕਾਬਲੇ ਹੋਣਗੇ ਪੰਜਾਬ ਦੇ ਵਿੱਚ? ਕੀ akali dal ਵਰਸਸ ਹੋਵੇ ਜਾਂ ਫਿਰ ਜੇਕਰ ਇਕੱਠੇ ਹੁੰਦੇ ਨੇ ਕੀ ਫਿਰ ਕਾਂਗਰਸ ਦੇ ਨਾਲ ਮੁਕਾਬਲਾ ਹੋਵੇਗਾ ਆਮ ਆਦਮੀ ਪਾਰਟੀ? ਕੀ ਕੁਝ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ? ਪੰਜਾਬ ਦੀ ਸਿਆਸਤ ਜਿਹੜੀ ਇਸ ਵਕਤ ਕੇਂਦਰ ਬਿੰਦੂ ਬਣੀ ਹੋਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੁਝ ਪੰਜਾਬ ਕਾਂਗਰਸ ਦੇ ਵਿੱਚ ਹੋਣਾ, ਜਿਹੜਾ ਕੁਝ ਸਥਿਤੀ ਬਣੀ ਹੋਈ ਹੈ, ਇਸ ਦੇ ਬਾਬਤ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਸੋ ਤੁਸੀਂ ਕੀ ਸੋਚਦੇ ਹੋ ਪੰਜਾਬ ਦੇ ਵਿੱਚ ਮੌਜੂਦਾ ਕਾਂਗਰਸ ਦੇ ਹਾਲਾਤਾਂ ਨੂੰ ਲੈ ਕੇ ਕਿ ਲੀਡਰਸ਼ਿਪ ਜਿਸ ਤਰ੍ਹਾਂ ਆਪੋ ਆਪੋ ਦੇ ਜਿਹੜੀ ਸਵਾਰਥਾਂ ਨੂੰ ਲੈ ਕੇ ਜਾਂ ਫਿਰ ਆਪੋ ਆਪਣੇ ਬਿਆਨਾਂ ਨੂੰ ਲੈ ਕੇ ਇੱਕ ਦੂਜੇ ਦੇ ਉੱਤੇ ਦੁਸ਼ਮਣਬਾਜ਼ੀ ਦੀ ਗੱਲ ਕਰ ਲਈ। ਪਹਿਲਾਂ ਨਵਜੋਤ ਸਿੰਘ ਸਿੱਧੂ ਦੇ ਉੱਤੇ ਇਲਜ਼ਾਮ ਲੱਗਦੇ ਸੀ ਕਿ ਨਵਜੋਤ ਸਿੰਘ ਸਿੱਧੂ ਪਾਰਟੀਬਾਜ਼ੀ ਬਣਾਉਂਦੇ ਨੇ, ਉਹ ਜਿਵੇਂ ਉਹਨਾਂ ਦਾ ਬੋਲਣ ਦਾ ਤਰੀਕਾ ਜਿਹੜਾ ਜਿਸ ਤਰ੍ਹਾਂ ਦਾ ਵੀ ਉਹ ਸਹੀ ਨਹੀਂ ਹੈਗਾ। ਪਰ ਹੁਣ ਤਾਂ ਨਵਜੋਤ ਸਿੰਘ ਸਿੱਧੂ 2024 ਦੀਆਂ ਚੋਣਾਂ ਤੋਂ ਪਹਿਲਾਂ ਇੱਕ ਪਾਸੇ ਨੇ, ਉਹਨਾਂ ਨੇ ਕਾਂਗਰਸ ਦੇ ਕਿਸੇ ਵੀ ਸਮਾਗਮ ਦੇ ਵਿੱਚ ਕੋਈ ਗਤੀਵਿਧੀ ਨਹੀਂ ਕੀਤੀ, ਪਰ ਉਸ ਤੋਂ ਬਾਵਜੂਦ ਵੀ ਪੰਜਾਬ ਕਾਂਗਰਸ ਦੇ ਵਿੱਚ ਉਹੀ ਹਾਲ ਚੱਲ ਰਿਹਾ, ਸਗੋਂ ਉਸ ਤੋਂ ਜ਼ਿਆਦਾ ਹੁਣ ਵਾਧਾ ਦਿਖਾਈ ਦੇ ਰਿਹਾ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਪੰਜਾਬ ਕਾਂਗਰਸ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਰਹਿਣਗੇ, ਕੀ ਨਜਿੱਠਿਆ ਜਾ ਸਕਦਾ ਇਸ ਮਸਲੇ ਨੂੰ, ਤਾਂ ਕੇਂਦਰ ਹਾਈ ਕਮਾਂਡ ਹੈ ਜਿਹੜੀ ਕਿ ਕਾਂਗਰਸ ਦੀ, ਉਹ ਇਸ ਮਸਲੇ ਨੂੰ ਨਜਿੱਠੇਗੀ ਕਿਸ ਤਰ੍ਹਾਂ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਜੀ ਧੰਨਵਾਦ।